ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਦਾਬ, ਨਮਸਤੇ। ਔਰ ਅੱਜ ਆਪਾਂ ਕਰਾਂਗੇ ਜੀ ਵਿਆਕਰਨ ਦਾ ਤੀਸਰਾ ਭਾਗ। ਸੋ ਤੁਸੀਂ ਮੈਨੂੰ ਦੱਸੋਗੇ ਅੱਖਰਾਂ ਦੀ ਝਲਕ, ਠੀਕ ਹੈ? ਜਿਹੜੇ ਆਪਣੇ ਅੱਖਰ ਹੁੰਦੇ ਆ ਵਰਣਮਾਲਾ 'ਚ, ਉਹਨਾਂ ਦੀ ਆਪਾਂ ਝਲਕ ਦੱਸਾਂਗੇ। ਵ ਸਵਰ ਅੱਖਰ ਵਾਹਕ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਤਿੰਨ ਹੁੰਦੇ ਹਨ। ਵਿਅੰਜਨ ਕਿੰਨੇ ਹੁੰਦੇ ਹਨ? ਅਠੱਤੀ ਹੁੰਦੇ ਹਨ। ਇਹ ਪਹਿਲਾਂ ਬੱਤੀ ਸੀਗੇ। ਅਨੁਨਾਸਿਕ ਧੁਨੀਆਂ, ਅਨੁਨਾਸਿਕ ਧੁਨੀਆਂ ਕਿੰਨੀਆਂ ਹੁੰਦੀਆਂ ਹਨ? ਪੰਜ ਹੁੰਦੀਆਂ ਹਨ। ਦੁੱਤ ਅੱਖਰ ਕਿੰਨੇ ਹੁੰਦੇ ਹਨ? ਤਿੰਨ ਹੁੰਦੇ ਹਨ। ਅਰਧ ਸਵਰ ਕਿੰਨੇ ਹੁੰਦੇ ਹਨ? ਦੋ ਹੁੰਦੇ ਹਨ। ਔਰ ਸ਼ੁੱਧ ਵਿਅੰਜਨ ਕਿੰਨੇ ਹੁੰਦੇ ਹਨ? ਉਨੱਤੀ। ਸ਼ੁੱਧ ਵਿਅੰਜਨ ਕਿੰਨੇ ਹੁੰਦੇ ਹਨ? ਉਨੱਤੀ ਹੁੰਦੇ ਹਨ। ਔਰ ਸੁਰਯੰਤਰੀ ਕਿੰਨੇ ਹੁੰਦੇ ਹਨ? ਉਹ ਹੁੰਦਾ ਹੈ ਇੱਕ ਹੁੰਦਾ ਹੈ। ਸੁਰਯੰਤਰੀ ਕੱਲਾ ਹਾਹਾ ਹੁੰਦਾ ਹੈ। ਦੂਸਰੇ ਨੰਬਰ ਤੇ ਆ ਜਾਂਦਾ ਹੈ ਅਰਬੀ ਫਾਰਸੀ। ਅਰਬੀ ਫਾਰਸੀ ਧੁਨੀਆਂ ਕਿੰਨੀਆਂ ਹਨ? ਪੰਜ ਹਨ। ਔਰ ਅਜੋਕੀ ਜਿਹੜੀ ਹੈ ਵਰਣਮਾਲਾ ਕਿੰਨੀ ਹੈ? ਇਕਤਾਲੀ ਅੱਖਰੀ। ਔਰ ਤੁਸੀਂ ਮੈਨੂੰ ਆਹ ਦੱਸੋਗੇ, ਮੂਲ ਅੱਖਰ ਗੁਰਮੁਖੀ ਕਿੰਨੇ ਤਰ੍ਹਾਂ ਕਿੰਨੇ ਅੱਖਰ ਹੁੰਦੇ ਹਨ? ਇਹ ਪਹਿਲਾਂ ਸੀਗੀ ਪੈਂਤੀ ਅੱਖਰੀ। ਜਿਹੜੀ ਹੈ ਪੈਰ ਵਿੱਚ ਲੱਗਣ ਵਾਲੇ ਜਿਹੜੇ ਹਨ ਉਹ ਉਹ ਕਿੰਨੇ ਹਨ? ਜਿਹੜੇ ਲਗਾਖਰ ਕਿੰਨੇ ਹੁੰਦੇ ਹਨ? ਉਹ ਹਨ ਛੇ ਹੁੰਦੇ ਹਨ, ਠੀਕ ਹੈ। ਪੈਰ 'ਚ ਬਿੰਦੀ ਲੱਗਣ ਵਾਲੇ, ਸੌਰੀ, ਉਹ ਕਿੰਨੇ ਹੁੰਦੇ ਹਨ? ਛੇ ਹੁੰਦੇ ਹਨ। ਜਿੱਦਾਂ ਆਪਾਂ ਗੱਲ ਕਰਾਂਗੇ ਧੁਨੀ ਵਿਉਂਤ। ਧੁਨੀ ਵਿਉਂਤ ਕੀ ਹੈ? ਭਾਸ਼ਾ ਦੀਆਂ ਧੁਨੀਆਂ ਵਿੱਚੋਂ ਆਪਸੀ ਸੰਬੰਧਾਂ ਅਤੇ ਵਿਰੋਧ ਦੇ ਪਰਸਪਰ ਸਹਿ ਵਿਚਰਨ ਦੇ ਆਧਾਰ ਤੇ ਪੰਜਾਬੀ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਨੰਬਰ ਇੱਕ ਖੰਡੀ, ਨੰਬਰ ਦੋ ਅਖੰਡੀ। ਖੰਡੀ ਧੁਨੀ ਕਿਹੜੀ ਹੁੰਦੀ ਹੈ? ਵੱਖਰਾ ਤੇ ਨਿਵੇਕਲਾ ਰੂਪ ਹੁੰਦਾ ਹੈ। ਇਸ ਦਾ ਕੀ ਹੁੰਦਾ ਹੈ? ਵੱਖਰਾ ਔਰ ਨਿਵੇਕਲਾ ਰੂਪ ਹੁੰਦਾ ਹੈ। ਇਹਨਾਂ ਨੂੰ ਉਚਾਰਨ ਸਮੇਂ ਜਿਹੜਾ ਆਪਣੀ ਜਿਹੜੀ ਮੂੰਹ 'ਚ ਆਵਾਜ਼ਾਂ ਨੇ ਸੁਤੰਤਰ ਨਿਕਲਦੀਆਂ ਹਨ। ਜਿਹੜੀਆਂ ਇਹਨਾਂ ਨੂੰ ਉਚਾਰਨ ਸਮੇਂ ਆਪਣੀਆਂ ਜਿਹੜੀ ਮੂੰਹ 'ਚ ਆਵਾਜ਼ਾਂ ਹਨ ਉਹ ਨਿਕਲਦੀਆਂ ਹਨ, ਬਿਲਕੁਲ ਹੀ ਜਿਹੜੀਆਂ ਸੁਤੰਤਰ ਸਿੱਧੇ ਤੌਰ ਤੇ ਨਿਕਲਦੀਆਂ ਹਨ, ਜਿਵੇਂ ਸਵਰ, ਵਿਅੰਜਨ। ਅਖੰਡੀ ਅਖੰਡੀ ਹੁੰਦੇ ਆਪਾਂ ਕੋਈ ਬੋਲ ਪਿੱਚ ਸੁਰ ਵਾਕ ਉਚਾਰਨ। ਫਿਰ ਤੀਸਰੇ ਨੰਬਰ ਤੇ ਕੀ ਆਉਂਦਾ ਹੈ? ਉਚਾਰਨ ਸਥਾਨ। ਕੁੱਲ ਹਨ ਛੇ ਹਨ, ਜਿਹੜੇ ਹਨ ਕਵਰਗ, ਚਵਰਗ, ਤਵਰਗ, ਵਰਗ, ਵਰਗ ਤੇ ਹਵਰਗ। ਖਾ, ਗੱਗਾ, ਗਾ। ਇਹਨਾਂ ਨੂੰ ਤੁਸੀਂ ਜਦ ਉਚਾਰੋਗੇ, ਇਹ ਕੰਠ ਵਿੱਚੋਂ ਆਵਾਜ਼ ਆਊਗੀ। ਸੋ ਇਹਨਾਂ ਨੂੰ ਆਪਾਂ ਕੰਠੀ ਆਵਾਜ਼ ਕਹਿੰਦੇ। ਜੱਜਾ, ਝੱਜਾ, ඤੱඤਾ। ਇਹ ਕੀ ਹੈ ਜੀ? ਜਿਹੜੀ ਹੈ ਟੈਂਕਾ, ਠੱਠਾ, ਡੱਡਾ, ਢੱਡਾ ਜਾਂ ਲੱਲਾ, ਠੀਕ ਹੈ। ਇਹਨੂੰ ਉਚਾਰਨ ਸਮੇਂ ਆਪਣੀ ਜਿਹੜੀ ਉਲਟ ਹੈ। ਸੋ ਕੀ ਇਹਨੂੰ ਆਪਾਂ ਤਵਰਗ ਕੀ ਹੈ? ਟੈ।
ਦੱਦਾ, ਧੱਦਾ, ਨੰਨਾ, ਇਹ ਕੀ ਹਨ? ਦੰਤੀ। ਇਹਨੂੰ ਉਚਾਰਨ ਸਮੇਂ ਆਪਣੀ ਜੀਭ ਹੈ ਉਹ ਦੰਦਾਂ ਦੇ ਵਿੱਚ ਆਉਂਦੀ ਹੈ। ਪਵਰਗ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਇਹਨੂੰ ਬੋਲਣ ਸਮੇਂ ਜਿਹੜਾ ਹੈ ਆਪਣਾ ਜਿਹੜੇ ਬੁੱਲਾਂ ਦੀ ਸਥਿਤੀ ਜਿਹੜੀ ਜੁੜਦੀ ਹੈ। ਸੋ ਇਹਨਾਂ ਨੂੰ ਉਚਾਰਨ ਸਮੇਂ ਤੁਸੀਂ ਹਨ ਬੋਲਣ ਸਮੇਂ ਹਾਹਾ।